ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ 10+2 ਕਰਨ ਉਪਰੰਤ ਕੈਨੇਡਾ ਜਾਂ ਸਟੱਡੀ ਪਰਮਿਟ ਤੇ ਜਾਣ ਤੇ ਵਾਲਿਆਂ ਲਈ ਹੋ ਸਕਦਾ ਹੈ ਨੁਕਸਾਨ। ਇਹ ਵੀਡੀਓ ਮੈਂ ਆਪਦੇ ਤਜਰਬੇ ਤੋਂ ਬਣਾਈ ਹੈ। ਜਿਹੜੇ ਵੀ ਵਿਦਿਆਰਥੀ ਪਿਛਲੇ 6-7 ਸਾਲ ਤੋਂ ਕੈਨੇਡਾ ਸਟੱਡੀ ਪਰਮਿਟ ਤੇ ਗਏ ਹੋਏ ਨੇ, ਜਿਨ੍ਹਾਂ ਸਿਰਫ 10+2 ਪਾਸ ਕੀਤੀ ਸੀ, ਉੱਥੇ ਉਹ ਪੱਕੇ ਨਹੀਂ ਹੋ ਪਾ ਰਹੇ। ਇਹਦਾ ਮੇਨ ਜਿਹੜਾ ਰੀਜ਼ਨ ਹੈ ਕਿ ਕੈਨੇਡਾ ਵਿੱਚ ਪੱਕੇ ਹੋਣ ਵਾਸਤੇ CRS, ਜਿਹਦੀ ਫੁੱਲ ਫਾਰਮ ਹੁੰਦੀ ਹੈ ਕੰਪਰੀਹੈਂਸਿਵ ਰੈਂਕਿੰਗ ਸਿਸਟਮ, ਉਹ ਕੈਲਕੂਲੇਟ ਕੀਤੇ ਜਾਂਦੇ ਨੇ, ਜਿਹਦੇ ਟੋਟਲ 1200 ਪੁਆਇੰਟ ਹੁੰਦੇ ਨੇ। ਦਸੰਬਰ 2023 ਤੱਕ ਵਿੱਚ ਜੋ ਵੀ ਲਾਟਰੀਆਂ ਨਿਕਲੀਆਂ ਨੇ ਪੱਕੇ ਹੋਣ ਲਈ, ਉਹਨਾਂ ਦੇ 490 ਕੁ ਪੁਆਇੰਟ ਲੋੜੀਂਦੇ, ਲਗਭਗ ਲੋੜੀਂਦੇ ਚਾਹੀਦੇ ਨੇ, ਕਿਉਂਕਿ 10+2 ਪਾਸ ਕੀਤੇ ਸਟੂਡੈਂਟ ਨੇ ਭਾਰਤ ਤੋਂ 13 ਸਾਲ ਦੀ ਪੜ੍ਹਾਈ ਨਹੀਂ ਪੂਰੀ ਕੀਤੀ ਹੁੰਦੀ ਤੇ ਉਹਨਾਂ ਦੀ ਉਮਰ ਘੱਟ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਦਾ ਸਕੋਰ ਉੱਥੇ ਸਹੀ ਨਹੀਂ ਆਉਂਦਾ ਤੇ ਉਹ ਕੈਨੇਡਾ 'ਚ ਪੱਕੇ ਨਹੀਂ ਹੋ ਪਾਉਂਦੇ। ਨਤੀਜਾ ਕੀ ਹੁੰਦਾ ਹੈ ਕਿ ਘਰਦਿਆਂ ਕੋਲੋਂ ਵੱਧ ਖਰਚ ਭਾਰਤ ਤੋਂ ਮੰਗਵਾਉਣਾ ਪੈਂਦਾ ਹੈ ਔਰ ਕੈਨੇਡਾ 'ਚ ਉਹਨਾਂ ਨੂੰ ਨੌਕਰੀ ਲੱਭਣੀ ਵੀ ਔਖੀ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਮਰਾ ਲੱਭਣਾ ਵੀ ਬਹੁਤ ਮਹਿੰਗਾ ਪੈਂਦਾ ਹੈ। ਸੋ ਮੇਰੀ ਸਾਰੇ ਹੀ ਪੇਰੈਂਟਸ ਨੂੰ ਤੇ ਵਿਦਿਆਰਥੀਆਂ ਨੂੰ, ਜਿਹੜੇ ਭਵਿੱਖ ਵਿੱਚ ਕੈਨੇਡਾ ਜਾਣਾ ਚਾਹੁੰਦੇ ਹੋਣ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਭਾਰਤ ਛੱਡਣ ਤੋਂ ਪਹਿਲਾਂ ਇੱਥੇ ਹੀ ਤੁਸੀਂ 13 ਸਾਲ ਦੀ ਪੜ੍ਹਾਈ ਪੂਰੀ ਕਰਕੇ ਜਾਓ, ਤਾਂ ਕਿ ਤੁਸੀਂ ਕੈਨੇਡਾ 'ਚ ਪੱਕੇ ਹੋਣ ਲਈ ਯੋਗ ਹੋ ਜਾਓ। ਇਹ ਕੰਮ ਬਹੁਤ ਸੌਖਾ ਹੁੰਦਾ ਹੈ। ਤੁਸੀਂ 10+2 ਕਰਨ ਤੋਂ ਬਾਅਦ 1 ਸਾਲ ਦੀ ITI, cooking, care giver, medical lab technician, ophthalmic technician, gym trainer, air hostess ਦਾ ਕੋਰਸ, ਕੋਈ ਵੀ ਕੋਰਸ ਜਿਹੜਾ ਤੁਹਾਨੂੰ ਪਸੰਦ ਹੈ, ਉਹ ਕਰਕੇ ਫੇਰ ਹੀ ਤੁਸੀਂ ਕੈਨੇਡਾ ਜਾਓ। ਨਹੀਂ ਤੇ ਪਹਿਲੇ 2 ਸਾਲ ਜੋ ਤੁਹਾਨੂੰ ਪਾਰਟ ਟਾਈਮ ਜੌਬ ਕਰਨ ਲਈ ਪਰਮਿਸ਼ਨ ਮਿਲਦੀ ਹੈ, ਤੁਹਾਨੂੰ ਉੱਥੇ ਜੌਬ ਨਹੀਂ ਮਿਲ ਸਕੇਗੀ। ਜਿਹੜੀ ਵੀ ਜੌਬ ਲਈ ਤੁਸੀਂ ਕਰਨਾ ਪਸੰਦ ਕਰਦੇ ਜੇ, ਉਹਦਾ ਸਰਟੀਫਿਕੇਟ ਤੋਂ ਇਲਾਵਾ ਤੁਹਾਡੇ ਕੋਲੋਂ ਯੋਗਤਾ ਦਾ ਉਹ ਕਲਾਸਾਂ ਅਟੈਂਡ ਕੀਤੀਆਂ ਹੋਣੀਆਂ ਚਾਹੀਦੀਆਂ ਨੇ ਔਰ ਤੁਹਾਨੂੰ ਉਹ ਕੰਮ ਆਉਣਾ ਚਾਹੀਦਾ ਹੈ, ਕਿਉਂਕਿ ਲਗਭਗ 1000 ਰੁਪਏ ਪ੍ਰਤੀ ਘੰਟਾ ਤਨਖਾਹ ਦਿੱਤੀ ਜਾਂਦੀ ਹੈ। ਤੁਹਾਡੇ ਸਰਟੀਫਿਕੇਟ ਦੇ ਨਾਲ ਉਹ ਜੌਬ ਨਹੀਂ ਦਿੱਤੀ ਜਾਣੀ। ਉਹ ਤੁਹਾਡੀ ਯੋਗਤਾ, ਜੇ ਤੁਹਾਨੂੰ ਉਹ ਕੰਮ ਕਰਨਾ ਆਉਂਦਾ ਹੈ ਤਾਂ ਹੀ ਤੁਸੀਂ ਉਹ ਕੰਮ ਕਰ ਸਕਦੇ ਹੋਵੋਗੇ। ਇਹ ਸਿਰਫ ਤੁਹਾਡੀ ਜਾਣਕਾਰੀ ਲਈ ਹੈ। ਵਧੇਰੇ ਜਾਣਕਾਰੀ ਵਾਸਤੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਸਾਡੇ ਨਾਲ ਤੁਸੀਂ ਮਾਰਨਿੰਗ 9 AM to 5 PM ਸੰਪਰਕ ਕਰ ਸਕਦੇ ਹੋ। Thank you very much. Stay connected with us.